ਪਾ ਦੇ ਸੁਨੀਲ ਨੂੰ।
ਪਾਲ ਅਰਪਣ ਨੂੰ ਫੜ, ਥਾਣੇ ਤੇ ਬਿਆਨ ਲਿਖ, ਮੈਂ ਦਖਲ ਕਰ ਦੇਣਾ। ਉਹ ਅਰਪਣ ਨੂੰ ਫੜ, ਪਤਾ ਗੱਡੀ ਆਪਣੀ ਜਾਣਾ ਤੂੰ ਧਿਆਨ ਮੇਰੇ ਵੱਲ ਕਰ, ਮੈਂ ਕਰ ਮੈਂ ਦੇਣਾ ਆ ਗਿਆ। ਹਾਂ ਹਾਂ, ਆ ਜਾ ਤਾਜਾ ਜਾਣਾ ਪਤਾ ਤਾਂ ਪਤਾ ਹੀ ਜਾ ਕਿੱਧਰੋਂ ਆਏ ਗਏ ਕਿੱਧਰ ਨੂੰ ਵੇਖ।
ਪੰਪ ਤੇ ਵਾਰਦਾਤ ਹੋਈ ਆ, ਉਸ ਸੰਬੰਧੀ ਜਾਣਕਾਰੀ ਦਿਓ ਜੀ।
ਕੋਈ ਅੱਠ ਕੁ ਵਜੇ ਦੇ ਕਰੀਬ ਤਿੰਨ ਅਣਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਬੱਧੇ ਆ ਤੇ ਸਿੱਧਾ ਹੀ ਦਫ਼ਤਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਤੇਲ ਪਾਉਣਾ। ਉਹਨੇ ਕਿਹਾ ਪੰਪ ਬੰਦ ਹੋ ਗਿਆ। ਮੁੜ ਕੇ ਉਹਨਾਂ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਇੱਕ ਦੀ ਛਾਤੀ 'ਚ ਵੱਜੀ ਆ, ਉਹ ਤਾਂ ਪੂਰਾ ਹੋ ਗਿਆ, ਤੇ ਜਿਹੜਾ ਦੂਜਾ ਸੀ ਉਹ ਉਹਦੇ ਮੂੰਹ 'ਚ ਵੱਜੀ ਆ, ਉਹਦੇ ਉਹਦਾ ਜਬਾੜਾ ਜਿਹੜਾ ਉੱਡ ਗਿਆ। ਇਸ ਕਰਕੇ ਜਿਹੜੇ ਆ ਉਹ ਸਾਰੇ ਮੁੜ ਕੇ ਉਹ ਭੱਜ ਗਏ ਆ ਸਾਰੇ।
ਤੁਸੀਂ ਕਿੱਦਾਂ ਵੇਖਦੇ ਜੇ, ਲੁੱਟ ਖੋਹ ਦੀ ਨੀਅਤ ਨਾਲ ਆਏ ਸੀ ਜਾਂ ਬੰਦੇ ਮਾਰਨ ਹੀ ਆਏ ਸੀਗੇ?
ਬਹੁਤ ਨਹੀਂ ਨਹੀਂ, ਪੈਸੇ ਤਾਂ ਮੰਗੇ ਹੀ ਨਹੀਂ, ਲੁੱਟ ਤੋਂ ਪੈਸੇ ਤਾਂ ਉੱਥੇ ਪਏ, ਨਾ ਕੋਈ ਗੱਲ ਨਾ ਕੋਈ ਪੈਸਾ ਦਾ, ਤਾਂ ਸਿੱਧਾ ਆਉਂਦਿਆਂ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਆ ਜੀ ਆਉਂਦਿਆਂ ਹੀ, ਕਿਉਂਕਿ ਉਹ ਕਿਹੜੇ ਕੋਈ ਵੀ ਵਿਚਾਰੇ ਬੈਠੇ ਸੀ ਉਸ ਤਰ੍ਹਾਂ ਹੀ, ਉਹ ਕਿਹੜਾ ਵੀ ਪੰਪ ਤਾਂ ਬੰਦ ਕਰਕੇ ਬੈਠੇ ਸੀ ਉਹ ਉਹ ਆਏ ਆ ਸਿੱਧੇ, ਉਹਨਾਂ ਹਮਲਾ ਹੀ ਕੀਤਾ ਬਸ ਆਉਂਦਿਆਂ ਹੀ ਗੋਲੀਆਂ ਚਲਾਈ।
ਤੁਸੀਂ ਕਿੱਦਾਂ ਵੇਖਦੇ ਜੇ, ਗੈਂਗਸਟਰ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ, ਗੈਂਗਸਟਰ ਬਾਹਰ ਆ ਕਿ ਉਹਨਾਂ ਦੇ ਵੱਲੋਂ ਕੀਤਾ ਹੋਇਆ ਕਾਰਾ ਕਿ ਜਾਂ ਕੋਈ ਹੋਰ, ਕਿ- ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਇਹ ਤਾਂ ਵੇਖੋ ਜੀ, ਹੁਣ ਇਹ ਪੁਲਿਸ ਦੀ ਜਿਹੜੀ ਆ ਤਫਤੀਸ਼ ਹੋਊਗੀ ਇਹਨਾਂ ਦੀ, ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਆ, ਉਹ ਤੋਂ ਪਤਾ ਲੱਗੂਗਾ ਇਹ ਕੀ ਆ ਜੀ। ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ, ਕਿਸੇ ਦਾ ਕੋਈ ਜੀਣਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ। ਤੁਸੀਂ ਵੇਖ ਲਓ ਵੀ ਦਿਨ ਦਿਹਾੜੇ ਜਿਹੜੇ ਆ ਸ਼ਰੇਆਮ ਹੀ ਆਣ ਕੇ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦੇ ਉਹਦਾ ਮੂੰਹ ਜਿਹੜਾ ਉਹਦੇ ਉਹਦੇ ਵੀ ਗੋਲੀਆਂ ਵੱਜੀਆਂ।
ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ, ਕੋਈ ਇਹਦਾ ਇਦਾਂ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਉਹਨਾਂ ਨੇ ਵੀ ਅਕਾਲੀ ਆਗੂਆਂ ਤੇ ਕੋਈ ਨਿਸ਼ਾ- ਅ, ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈ- ਪੈਦਾ ਕੀਤੀ ਜਾਵੇ?
ਦੇਖੋ, ਇਹ ਤਾਂ ਪਹਿਲੇ ਪਿਛਲੇ ਹਫਤੇ ਤੋਂ ਵੀ ਜਿਹੜੀਆਂ ਸ਼ਰੇਆਮ ਵੀਡੀਓ ਆਡੀਓ ਆ ਰਹੀਆਂ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਕੁਝ ਚੱਲ ਰਿਹਾ ਸਾਰਾ ਕੁਝ ਹੀ, ਜੋ ਕੁਝ ਹਾਲਾਤ ਜੋ ਬਣੇ ਪਏ ਅੱਜ ਉਹ ਤੁਹਾਡੇ ਸਾਹਮਣੇ ਦਿਖ ਰਹੇ ਆ, ਉਹਦੇ ਤਹਿਤ ਹੀ ਅੱਜ ਇਹ ਜਿਹੜੀ ਵਾਰਦਾਤ ਹੋ ਗਈ ਇੱਥੇ।
ਸਰਕਾਰ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਮੰਗ ਇਹ ਆ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੋਰ ਸਖਤ ਕੀਤਾ ਜਾਵੇ, ਲੋਕਾਂ ਨੂੰ ਸੇਫ ਬਣਾਇਆ ਜਾਵੇ। ਇਸ ਤਰ੍ਹਾਂ ਜਿਹੜੇ ਹਾਲਾਤ ਹੈ, ਕਿਸ ਤਰ੍ਹਾਂ ਫਿਰ ਜੀਣਾ ਹਾਲਾਤ ਹੋ ਜੂ, ਕਿਸ ਤਰ੍ਹਾਂ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲਣਗੇ, ਜਾਂ ਜੇ ਸਾਡੇ ਵਰਗੇ ਬੰਦਿਆਂ ਦੇ ਇਹ ਹਾਲਾਤ ਆ ਤੇ ਆਮ ਬੰਦਿਆਂ ਦੇ ਕੀ ਹਾਲਾਤ ਹੋਣਗੇ।
ਹੋਰ ਕੋਈ ਠੀਕ ਹੈ, ਲਿਆ ਜੀ।
ਇਹ ਮਜੀਠਾ ਕਥੂ ਨੰਗਲ ਰੋਡ ਤੇ ਭਾਰਤ ਪੈਟਰੋਲੀਅਮ ਦਾ ਪੰਪ ਆ ਜੀ। ਪੰਪ ਜਿਹੜਾ ਕਿ ਛੇ ਵਜੇ ਇਹ ਬੰਦ ਹੋ ਜਾਂਦਾ। ਇਹਨਾਂ ਦੇ ਤਿੰਨ ਬੰਦੇ ਗੌਤਮ, ਅਮਿਤ ਤੇ ਅਰਪਣ, ਉਹ ਬੰਦ ਕਰਕੇ ਪੰਪ ਨੂੰ ਕਮਰੇ ਸੀਗੇ। ਤਿੰਨ ਨੌਜਵਾਨ ਇੱਕ ਗੱਡੀ 'ਚ ਆਏ ਆ ਜੀ, ਜਿਨ੍ਹਾਂ ਲੁੱਟ ਲੁੱਟ ਦੀ ਵਾਰਦਾਤ ਨਾਲ ਪਹਿਲਾਂ ਦਰਵਾਜ਼ਾ ਖੁਲ੍ਹਾਇਆ ਟੈਂਕੀ ਫੁੱਲ ਕਰਾਉਣ ਲਈ, ਔਰ ਉਸ ਤੋਂ ਬਾਅਦ ਜਦੋਂ ਲੁੱਟ ਨੂੰ ਅੰਜਾਮ ਦਿੱਤਾ ਇਹਨਾਂ ਨੇ, ਇਹ ਆਪਸ ਦੇ ਵਿੱਚ ਬਚਾਉਣ ਖਾਤਰ ਇਹਨਾਂ ਦੀ ਹੱਥੋਂ ਪਾਈ ਵੀ ਹੋਈ ਆ। ਹੱਥੋਂ ਪਾਈ ਦੌਰਾਨ ਜਿਹੜਾ ਉਹਨਾਂ ਕੋਲ ਪਿਸਟਲ ਸੀ, ਉਹਦੇ ਨਾਲ ਸਿੱਧੀਆਂ ਗੋਲੀਆਂ ਚਲਾਉਣ ਕਰਕੇ ਜਿਹੜੀ ਗੌਤਮ ਦੀ ਡੈਥ ਹੋ ਗਈ ਹੈ ਜੀ।
ਐਂਡ ਅਰਪਣ ਜਿਹੜਾ ਉਹ ਇੰਜਰਡ ਆ। ਬਾਕੀ ਜਿਹੜੀ ਮੁੱਢਲੀ ਤਫਤੀਸ਼ ਇਹੀ ਹੈ ਜੀ, ਆਉਣ ਵਾਲੇ ਜੋ ਵੀ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਕੋਈ ਕੈਸ਼ ਵਗੈਰਾ ਉਹ ਨਹੀਂ ਖੜਿਆ ਇੱਥੋਂ ਜੀ?
ਨਹੀਂ, ਅਜੇ ਤੱਕ ਨਹੀਂ ਜੀ ਕੈਸ਼ ਬਾਰੇ ਕਲੀਅਰ ਹੋਇਆ ਕੁਛ।
ਮਜੀਠੇ ਏਰੀਆ 'ਚ ਲਗਾਤਾਰ ਵਾਰਦਾਤਾਂ ਹੋ ਰਹੀਆਂ, ਪਹਿਲਾਂ ਅ, ਠੇਕੇ ਦੇ ਉੱਤੇ ਹੋਈ ਆ, ਬਾਅਦ ਵਿੱਚ ਇੱਕ ਹੋਰ ਹੋਈ ਆ, ਹੁਣ ਤੀਸਰੀ ਲਗਾਤਾਰ ਵਾਰਦਾਤ ਹੈ ਜੀ। ਇਹਦੇ ਬਾਰੇ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਇਹ ਅ, ਜਿਹੜੀ ਆਹ ਵਾਰਦਾਤ ਹੈ ਤਾਂ ਮੈਂ ਯਕੀਨ ਦਿਵਾਉਣਾ ਜੀ, ਇਹਨੂੰ ਛੇਤੀ ਤੋਂ ਛੇਤੀ ਅਸੀਂ ਹੱਲ ਕਰਾਂਗੇ ਜੀ। ਬਾਕੀ ਮੇਰੀ ਪੋਸਟਿੰਗ ਹੋਈ ਨੂੰ ਵੀ ਇੱਥੇ ਦੋ ਚਾਰ ਦਿਨ ਹੀ ਹੋਏ।
ਇਹ ਗੈਂਗਸਟਰ ਬ- ਬ- ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ, ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ?
ਅਜੇ ਤਾਂ ਮਤਲਬ ਤਫਤੀਸ਼ ਦਾ ਵਿਸ਼ਾ ਜੀ ਇਹ ਕੀ ਹੈ, ਅਜੇ ਤਾਂ ਖੰਗਾਲਾਂਗੇ ਇਹਨੂੰ ਚੰਗੀ ਤਰ੍ਹਾਂ ਵੀ ਜੋ ਵੀ ਅ, ਉਹਦੇ ਬਾਰੇ ਤੁਹਾਨੂੰ।
ਤੁਹਾਡੀ ਤਫਤੀਸ਼ ਦੇ ਦੌਰਾਨ ਕਿੱਦਾਂ ਆਇਆ ਜੀ, ਮਜੀਠੇ ਵੱਲੋਂ ਆਏ ਨੇ ਲੁਟੇਰੇ, ਕੱਥੂ ਨੰਗਲ ਸਾਈਡ ਵੱਲੋਂ ਆਏ ਹੋਣਗੇ?
ਅਜੇ ਤੱਕ ਇਹ ਵੀ ਨਹੀਂ ਪਤਾ, ਅਜੇ ਤਾਂ ਅਸੀਂ ਆਏ ਹਾਂ।
ਸਤਿ ਸ਼੍ਰੀ ਅਕਾਲ ਜੀ। ਪੰਜਾਬ 'ਚ ਲਾਅ ਐਂਡ ਆਰਡਰ ਦੇ ਜੋ ਵਿਗੜਦੇ ਹਾਲਾਤ ਨੇ, ਉਹ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। ਇਹ ਹਾਲਾਤ ਪੈਦਾ ਹੋ ਗਏ ਆ ਕਿ ਜਿਹੜਾ ਸਾਡਾ ਪਾਕਿਸਤਾਨ ਦੇ ਬਾਰਡਰ ਨਾਲ ਲੱਗਦੇ ਜ਼ਿਲ੍ਹੇ ਨੇ, ਇੰਡੋ ਪਾਕ ਬਾਰਡਰ ਦੇ ਜ਼ਿਲ੍ਹੇ, ਅੱਜ ਮਜੀਠੇ 'ਚ ਮੇਰੇ ਬਹੁਤ ਹੀ ਅਜ਼ੀਜ਼, ਮੇਰੇ ਆਪ ਦਾ ਪਰਿਵਾਰ, ਸਮਰਾ ਪਰਿਵਾਰ ਦੇ ਜਿਹੜਾ ਪੰਪ ਉਹ ਚਲਾਉਂਦੇ ਨੇ, ਮਜੀਠੇ ਪਿੰਡ ਦੇ ਬਿਲਕੁਲ ਨਾਲ ਹੀ ਕਿਲੋਮੀਟਰ ਦੋ ਕਿਲੋਮੀਟਰ ਦੀ ਦੂਰੀ ਤੇ ਉਹਨਾਂ ਦੇ ਪੰਪ ਤੇ ਅੱਜ ਅਟੈਕ ਹੋਇਆ, ਜਿੱਥੇ ਇੱਕ ਬੰਦੇ ਦੀ ਅਨਫੋਰਚੂਨੇਟਲੀ, ਦੁਖਦਾਈ ਗੱਲ ਹੈ ਕਿ ਉਹਦੀ ਡੈਥ ਹੋ ਗਈ ਹੈ ਔਰ ਦੂਜੇ ਦੇ ਮੂੰਹ 'ਚ ਗੋਲੀ ਲੱਗੀ ਆ, ਉਹਦੀ ਹਾਲਾਤ ਬੜੇ ਕ੍ਰਿਟੀਕਲ ਨੇ, ਜਿੱਥੇ ਇਹ ਬੜਾ ਹੀ ਸੀਰੀਅਸ ਲਾਅ ਐਂਡ ਆਰਡਰ ਦੇ ਹਾਲਾਤ ਪੈਦਾ ਹੋਏ ਆ, ਕਿਉਂਕਿ ਇਸ ਤੋਂ ਪਹਿਲਾਂ ਮਜੀਠੇ ਥਾਣੇ ਨੂੰ ਟਾਰਗੇਟ ਬਣਾਇਆ ਗਿਆ ਜਦੋਂ ਉੱਥੇ ਬੰਬ ਸਿੱਟਿਆ ਗਿਆ ਸੀ। ਉਸ ਤੋਂ ਬਾਅਦ ਜੈਂਤੀਪੁਰ ਪਿੰਡ 'ਚ ਰਜਿੰਦਰ ਕੁਮਾਰ ਪੱਪੂ ਜੀ ਦੇ ਘਰ 'ਚ ਬੰਬ ਸਿੱਟਿਆ ਗਿਆ। ਫਿਰੌਤੀ, ਟਾਰਗੇਟਿਡ ਕਿਲਿੰਗ ਬਹੁਤ ਵੱਡੇ ਪੈਮਾਨੇ ਤੇ ਚੱਲ ਰਹੀ ਸੀ। ਕੁਝ ਦਿਨ ਪਹਿਲਾਂ ਵੀ ਮੱਦੀਪੁਰ ਦੇ ਸਾਡੇ ਵਸਨੀਕ ਡਾਕਟਰ ਸਾਹਿਬ, ਉਹਨਾਂ ਨੂੰ ਥ੍ਰੈਟ ਕਾਲਸ ਆਈਆਂ ਔਰ ਲੰਮੇ ਸਮੇਂ ਤੋਂ ਜਿਹੜੇ ਮੇਰੇ ਪਰਿਵਾਰ ਦੇ ਜੀ ਨੇ, ਮੇਰੇ ਨਿਕਟਵਰਤੀ ਨੇ, ਮੇਰੇ ਜਿਨ੍ਹਾਂ ਨੂੰ ਮੈਂ ਭਰਾਵਾਂ ਤੋਂ ਵੱਧ ਮਾਨ ਸਤਿਕਾਰ ਦਿੰਦਾ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਜੋਤ ਸਿੰਘ ਜੀ ਸਮਰਾ ਸਾਹਿਬ, ਜਿਹੜਾ ਹਲਕਾ ਅਜਨਾਲਾ ਵੀ ਵੇਖਦੇ ਨੇ, ਇੰਚਾਰਜ ਨੇ, ਅੱਜ ਉਹ ਪੰਪ ਜਿਹੜਾ ਚਲਾਉਂਦੇ ਆ ਉਹਨਾਂ ਦੇ ਉੱਥੇ ਅਟੈਕ ਕੀਤਾ ਗਿਆ ਔਰ ਅਨਫੋਰਚੂਨੇਟਲੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਦੀ ਡੈਥ ਹੋ ਗਈ ਆ, ਜਿੱਥੇ ਗੁਰੂ ਸਾਹਿਬ ਮਿਹਰ ਕਰਨ ਉਸ ਪਰਿਵਾਰ ਤੇ। ਬਹੁਤ ਦੁਖਦਾਈ ਗੱਲ ਹੈ ਇੱਕ ਨੌਜਵਾਨ ਦੀ ਡੈਥ ਹੋ ਜਾਣੀ, ਮਗਰ ਇਹ ਸੀਰੀਅਸ ਕੰਸਰਨ ਰੇਜ਼ ਕਰਦਾ। ਅੱਜ ਲੀਡਰ ਆਫ ਆਪੋਜੀਸ਼ਨ ਨੇ ਕੋਈ ਨਿੱਜੀ ਚੈਨਲ ਨੂੰ ਗੱਲ ਕਰਦਿਆਂ ਆਪ ਦੀ ਇੱਕ ਟਿੱਪਣੀ ਦਿੱਤੀ, ਉਹਦੇ ਬਾਰੇ ਤਾਂ ਭਗਵੰਤ ਮਾਨ ਸਾਹਿਬ ਇੱਕ ਮਿੰਟ 'ਚ ਹੀ ਲਾਈਵ ਹੋ ਗਏ, ਭਾਵੇਂ ਉਹ ਖਬਰ ਸ਼ੇਅਰ ਵੀ ਕੀਤੀ ਗਈ ਹੈ, ਦੈਨਿਕ ਭਾਸਕਰ ਦੀ ਖਬਰ ਹੈ, ਮੈਂ ਟਵੀਟ ਕਰਕੇ ਪਹਿਲਾਂ ਵੀ ਦੱਸਿਆ। ਮਗਰ instead of addressing law and order, ਜਿਹੜਾ ਬੰਦਾ ਲਾਅ ਐਂਡ ਆਰਡਰ ਦੀ ਗੱਲ ਕਰਦਾ ਉਹਦੇ ਗਲੇਵੇਂ ਤੱਕ ਜਾਂਦੀ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਦੋਂ ਇਹ ਹੈਪੀ ਪਛੀਏ ਹੋਰੀ, ਸ਼ਹਜ਼ਾਦ ਭੱਟੀ ਹੋਰੀ, ਜਿਨ੍ਹਾਂ ਨੂੰ ਆਪ ਹਰਪ੍ਰੀਤ ਸ਼ੁਕਲਾ ਨੇ, D G P A D G P law and order ਨੇ ਜਿਨ੍ਹਾਂ ਦੀ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਅਗਲਾ ਟਾਰਗੇਟ ਮਜੀਠੇ ਰੱਖਾਂਗੇ ਔਰ ਦੋ ਤਿੰਨ ਦਿਨ ਬਾਅਦ ਹੀ ਮੈਨੂੰ ਲੱਗਦਾ ਇਸ ਗੱਲ ਨੂੰ ਅੰਜਾਮ ਦਿੱਤਾ ਗਿਆ। ਇਹ ਠੀਕ ਹੈ ਕਿ ਆਉਣ ਵਾਲੇ ਸਮੇਂ 'ਚ ਕੀ ਹੋਇਆ ਕੀ ਨਹੀਂ ਹੋਇਆ ਪੁਲਿਸ ਦੱਸੂਗੀ। ਪੁਲਿਸ ਇਹਦੇ 'ਚ ਕਵਰ ਅਪ ਨਾ ਕਰੇ, ਲਾਅ ਐਂਡ ਆਰਡਰ ਨੂੰ ਕੰਟਰੋਲ 'ਚ ਲਿਆਵੇ। ਹਰ ਜਾਨ ਬੜੀ ਕੀਮਤੀ ਹੈ ਔਰ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰੇ। ਮੈਂ ਇਸ ਲਈ ਇਸ ਮੌਕੇ ਤੇ ਲਾਈਵ ਹੋਣਾ ਪਿਆ ਕਿਉਂਕਿ ਅਨਫੋਰਚੂਨੇਟਲੀ ਬਿਲਕੁਲ ਮੇਰੇ ਪਰਿਵਾਰ ਦੇ ਜੀਆਂ ਤੇ ਹੁਣ ਆ ਕੇ ਫਾਇਰਿੰਗਾਂ ਸ਼ੁਰੂ ਹੋ ਗਈਆਂ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਸੋ ਆਈ ਕੰਡੈਮ ਦਿਸ ਔਰ ਮੈਂ ਹਾਈ ਲੈਵਲ ਪ੍ਰੋਬ ਮੰਗ ਕਰਦਾ ਔਰ ਸੇਫਟੀ ਔਰ ਸਿਕਿਉਰਿਟੀ ਜਿਹੜੀ ਗੱਲ ਮੈਂ ਪਹਿਲਾਂ ਵੀ ਰੇਜ਼ ਕੀਤੀ ਸੀ ਕਿ ਮਜੀਠੇ ਹਲਕੇ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਇਹ ਸੇਫਟੀ ਐਂਡ ਸਿਕਿਉਰਿਟੀ ਯਕੀਨੀ ਬਣਾਈ ਜਾਵੇ। ਪਿਛਲੇ ਸੱਤ ਮਹੀਨਿਆਂ 'ਚ ਸਤਾਰਾਂ ਬੰਬ ਬਲਾਸਟ ਔਰ ਅੱਜ ਸਿੱਧਾ ਕਤਲ, ਦੂਜੇ ਦੇ ਹਾਲਾਤ ਗੰਭੀਰ। ਸੋ ਬਹੁਤ ਦੁਖਦਾਈ ਗੱਲ ਹੈ। ਗੁਰੂ ਕਿਰਪਾ ਕਰਨ ਕਿ ਇਹਨਾਂ ਪਰਿਵਾਰਾਂ ਨੂੰ ਆਪਦੇ ਮਿਹਰ ਭਰਿਆ ਹੱਥ ਰੱਖਣ। ਮੈਂ ਤਾਂ ਹਾਲੇ ਅਰਦਾਸ ਬੇਨਤੀ ਕਰਦਾ ਉਹਨਾਂ ਪਰਿਵਾਰਾਂ ਲਈ। ਕੱਲ ਫੇਰ ਜੋ ਸਥਿਤੀ ਲੇਟੈਸਟ ਡਿਵੈਲਪ ਹੋਊਗੀ ਫੇਰ ਤੁਹਾਡੇ ਨਾਲ ਜਾਣੂ ਕਰਾਵਾਂਗੇ। ਬਹੁਤ ਬਹੁਤ ਧੰਨਵਾਦ।